ਮੈਂ Karamjeet Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸਰਦੀਆਂ ਵਾਸਤੇ ਪੰਜੀਰੀ। ਇਹਨੂੰ ਬੱਚੇ ਤੇ ਜਵਾਨ ਸਾਰੇ ਖਾ ਸਕਦੇ ਆ। ਇਹਦੇ ਵਿੱਚ ਸਾਰੇ ਤੱਤ ਨੇ ਜੋ ਆਪਾਂ ਨੂੰ ਚਾਹੀਦੇ ਹੁੰਦੇ ਨੇ ਤੇ ਕੈਲਸ਼ੀਅਮ ਵਗੈਰਾ। ਤੇ ਇਹ ਆਪਾਂ ਦੇਖੋ ਸਮਾਨ ਲਿਆ ਪੰਜੀਰੀ ਵਾਸਤੇ, ਸਾਰੀਆਂ ਚੀਜ਼ਾਂ ਆਪਾਂ ਪਾਈਆ ਪਾਈਆ ਲਈਆਂ ਨੇ। ਦੇਖੋ ਪਾਈਆ ਇਹ ਪੰਪਕਨ ਸੀਡ ਨੇ, ਇਹ ਹੈਗੇ ਨੇ ਕਾਜੂ ਨੇ, ਅਖਰੋਟ ਨੇ ਤੇ ਬਦਾਮ, ਤੇ ਇਹ ਹੈਗੀ ਆਪਣੇ ਖਸਖਸ, ਦਾਖਾਂ, ਅਲਸੀ, ਮਗਜ ਤੇ ਇਹ ਸਫੇਦ ਤਿਲ ਨੇ, ਤੇ ਇੱਕ ਪੈਕਟ ਆਪਾਂ ਫੁੱਲ ਮਖਾਣਿਆਂ ਦਾ ਲਿਆ। ਤੇ ਇਹ ਦੇਖੋ ਆਪਾਂ ਗੂੰਦ ਲਈ ਆ, ਇਹ ਲਈ ਆਪਾਂ ਸਫੇਦ ਮੂਸਲੀ, ਸਤਾਵਰ ਤੇ ਅਸ਼ਵਗੰਧਾ, ਇਹ ਆਪਾਂ ਪੀਸਿਆ ਹੋਇਆ ਲਿਆ ਸਮਾਨ, ਡੇਢ ਡੇਢ ਸੌ ਗ੍ਰਾਮ ਦੇ ਪੈਕਟ ਨੇ ਇਹ। ਤੇ ਇਹ ਆਪਾਂ ਲਈ ਆ ਸੌ ਗ੍ਰਾਮ ਕਾਲੀ ਮਿਰਚ ਆ, ਇਹ ਛੋਟੀਆਂ ਇਲਾਇਚੀਆਂ ਨੇ, ਇਹ ਆਪਾਂ ਬੀਜ ਕੱਢ ਕੇ ਪਾ ਲਾਂਗੇ ਇਹਦੇ। ਤੇ ਇਹ ਦੇਖੋ ਆਪਾਂ ਲਿਆ ਬੇਸਣ ਪਾਵਾਂਗੇ ਆਪਾਂ ਪੰਜੀਰੀ 'ਚ, ਦੋ ਕਿਲੋ ਬੇਸਣ ਲਿਆ, ਦੋ ਕਿਲੋ ਹੀ ਬੂਰਾ ਖੰਡ ਲਈ ਆ। ਇਹ ਘਿਓ ਆਪਾਂ ਤਿੰਨ ਕਿਲੋ ਲਿਆ ਦੇਸੀ। ਤੇ ਪਹਿਲਾਂ ਆਪਾਂ ਇਹ ਚੀਜ਼ਾਂ ਨੂੰ ਆਪਾਂ ਘਿਓ ਥਾਈਂ ਕੱਢ ਲਵਾਂਗੇ ਇਹਨਾਂ ਨੂੰ, ਤੇ ਫੇਰ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਵਾਂਗੇ, ਫੇਰ ਬਣਾਵਾਂਗੇ ਪੰਜੀਰੀ। ਇਹ ਦੇਖੋ ਆਪਾਂ ਫਰਾਈ ਰੱਖ ਲਈ ਗੈਸ ਤੇ। ਹੁਣ ਆਪਾਂ ਜਿਹੜੇ ਬਿਨਾਂ ਘਿਓ ਤੋਂ ਚੀਜ਼ਾਂ ਭੁੰਨਣੀਆਂ ਨੇ ਉਹ ਦੇਖੋ ਭੁੰਨਾਂਗੇ ਪਹਿਲਾਂ ਆਪਾਂ। ਇਹ ਆਪਾਂ ਅਲਸੀ ਪਾ ਦਿਆਂਗੇ ਪਹਿਲਾਂ। ਸਲੋ ਰੱਖਣਾ ਆਪਾਂ ਗੈਸ। ਇਹ ਦੇਖੋ ਅਲਸੀ ਭੁੱਜ ਗਈ ਆਪਣੀ। ਆ ਦੇਖੋ ਐ ਪਟਾਕੇ ਜਿਹੇ ਪੈਣ ਲੱਗ ਜਾਂਦੇ ਆ ਜਦੋਂ ਅਲਸੀ ਭੁੱਜਦੀ ਆ, ਦੋ ਤਿੰਨ ਮਿੰਟਾਂ ਦੇ ਵਿੱਚ ਹੀ ਭੁੱਜ ਜਾਂਦੀ ਆ। ਆਪਾਂ ਬਸ ਇੰਨੀ ਕੁ ਭੁੰਨਣੀ ਆ ਤੇ ਹੁਣ ਆਪਾਂ ਗੈਸ ਬੰਦ ਕਰ ਦਿਆਂਗੇ। ਅਲਸੀ ਆਪਾਂ ਭੁੰਨ ਲਈ, ਹੁਣ ਆਪਾਂ ਪਾ ਦਿਆਂਗੇ ਤਿਲ। ਇਹ ਦੇਖੋ ਦੋ ਕੁ ਮਿੰਟ ਆਪਾਂ ਇਹਨਾਂ ਨੂੰ ਭੁੰਨਾਂਗੇ। ਤੇ ਦੇਖੋ ਤਿਲ ਵੀ ਆਪਣੇ ਭੁੱਜ ਕੇ ਹਲਕੇ ਜਿਹੇ ਗੋਲਡਨ ਬਰਾਊਨ ਜਿਹੇ ਹੋ ਗਏ, ਤੇ ਇਹ ਵੀ ਆਪਾਂ ਕੱਢ ਲਵਾਂਗੇ। ਤੇ ਹੁਣ ਆਪਾਂ ਘਿਓ 'ਚ ਭੁੰਨਣ ਵਾਲੀਆਂ ਚੀਜ਼ਾਂ ਘਿਓ ਪਾ ਲਾਂਗੇ।
ਇਹ ਦੇਖੋ, ਘਿਓ ਗਰਮ ਹੋ ਗਿਆ। ਹੁਣ ਆਪਾਂ ਇਹ 'ਚ ਪਹਿਲਾਂ ਬਦਾਮ ਪਾ ਦਿਆਂਗੇ। ਬਿਲਕੁਲ ਇੱਕ ਇੱਕ ਮਿੰਟ ਹੀ ਆਪਾਂ ਇਹਨਾਂ ਨੂੰ ਫਰਾਈ ਕਰਨਾ। ਬਸ ਇਹਨਾਂ ਨੂੰ ਆਪਾਂ ਕੱਢ ਦਿਆਂਗੇ। ਇਹ ਦੇਖੋ, ਆਪਾਂ ਅਖਰੋਟ ਪਾ ਦਿਆਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਚੀਜ਼ਾਂ ਘਿਓ ਵਿੱਚ ਦੀ ਕੱਢ ਲੈਣੀਆਂ। ਗਾਫਾ, ਕਾਜੂ, ਗੂੰਦ। ਇਹ ਦੇਖੋ, ਗੂੰਦ ਚੰਗੀ ਤਰ੍ਹਾਂ ਫੁੱਲ ਗਈ, ਘਿਓ ਵੀ ਇਹ ਪੂਰਾ ਵਿੱਚ ਸੋਕ ਗਈ। ਹੁਣ ਆਪਾਂ ਇਹਨੂੰ ਕੱਢ ਲਾਂਗੇ, ਘਿਓ ਆਪਾਂ ਹੋਰ ਪਾਵਾਂਗੇ। ਇਹ ਦੇਖੋ, ਪੌਪਕੌਰਨ ਸੀਡ। ਇਹ ਦੇਖੋ, ਇਹ ਵੀ ਆਪਾਂ ਕੱਢ ਲਵਾਂਗੇ। ਸਿਰਫ ਦੋ ਮਿੰਟ ਵਾਧੂ ਨੇ ਇਹ ਚੀਜ਼ਾਂ ਭੁੰਨਣ ਲਈ, ਸਲੋ ਗੈਸ ਤੇ। ਛੋਟੀ ਇਲਾਇਚੀ ਦੇ ਬੀਜ, ਇਹ ਵੀ ਆਪਦਾ ਵਧੀਆ ਫਲੇਵਰ ਛੱਡਦੇ ਆ ਘਿਓ 'ਚ ਜਦੋਂ ਆਪਾਂ ਪਾਉਂਦੇ।
ਇਹ ਖਸ ਖਸ ਭੁੰਨ ਲਵਾਂਗੇ ਆਪਾਂ। ਇਹਨੂੰ ਆਪਾਂ ਬਰੀਕ ਪੀਸਾਂਗੇ, ਜਿੰਨਾ ਹੋ ਸਕੇ ਉਨਾ ਬਰੀਕ, ਕਿਉਂਕਿ ਇਹ ਫੇਰ ਆਪਦਾ ਅਸਰ ਛੱਡਦੀ ਆ ਜਦੋਂ ਪੂਰਾ ਚੰਗੀ ਤਰ੍ਹਾਂ ਆਪਾਂ ਨੂੰ ਬਰੀਕ ਪੀਸਾਂਗੇ। ਖਸ ਖਸ, ਤਿਲ ਤੇ ਅਲਸੀ ਇਹ ਆਪਾਂ ਬਿਲਕੁਲ ਬਰੀਕ ਪੀਸਾਂਗੇ, ਦੂਜਾ ਸਮਾਨ ਥੋੜਾ ਥੋੜਾ ਦਰਦਰਾ ਰੱਖਾਂਗੇ। ਇਹ ਦੇਖੋ, ਇਹ ਆਪਾਂ ਪੀਸ ਲਏ, ਹੁਣ ਇਹਨੂੰ ਵੀ ਕੱਢ ਲਵਾਂਗੇ। ਇਹ ਦੇਖੋ, ਫੁੱਲ ਮਖਾਣੇ ਆਪਾਂ ਬਿਨਾਂ ਘਿਓ ਤੋਂ ਭੁੰਨਾਂਗੇ। ਇਹ ਦੇਖੋ, ਆਪਾਂ ਸਾਰੀਆਂ ਚੀਜ਼ਾਂ ਘਿਓ ਥਾਈਂ ਕੱਢ ਲਈਆਂ, ਹੁਣ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਤੇ ਇਹ ਆਪਾਂ ਰੱਖੀ ਆ ਅਲਸੀ ਤੇ ਆਪਾਂ ਖਸ ਖਸ ਤੇ ਤਿਲ, ਇਹਨਾਂ ਨੂੰ ਬਿਲਕੁਲ ਬਰੀਕ ਪਾਊਡਰ ਬਣਾਵਾਂਗੇ ਜਿੰਨਾ ਹੋ ਸਕੇ। ਇਹ ਦੇਖੋ, ਸਮਾਨ ਆਪਾਂ ਪੀਸ ਲਿਆ ਤੇ ਇੱਧਰ ਆਪਾਂ ਰੱਖੀ ਹੋਈ ਆ ਕੜਾਹੀ, ਇਹਦੇ 'ਚ ਆਪਾਂ ਘਿਓ ਪਾ ਲਿਆ ਤੇ ਘਿਓ ਗਰਮ ਹੋ ਗਿਆ, ਹੁਣ ਨਾਲ ਹੀ ਆਪਾਂ ਬੇਸਣ ਪਾ ਦਿਆਂਗੇ। ਘਿਓ ਆਪਾਂ ਤਿੰਨ ਕਿਲੋ ਲਿਆ, ਬੇਸਣ ਦੋ ਕਿਲੋ, ਕਿਉਂਕਿ ਸਮਾਨ ਜ਼ਿਆਦਾ। ਆਪਾਂ ਸਲੋ ਗੈਸ ਤੇ ਭੁੰਨਣਾ ਬੇਸਣ ਨੂੰ, ਥੋੜਾ ਟਾਈਮ ਵੱਧ ਲਊਗਾ ਤੇ ਪੰਜੀਰੀ ਬਹੁਤ ਵਧੀਆ ਬਣੂਗੀ। ਇਹ ਦੇਖੋ, ਬੇਸਣ ਆਪਣਾ ਭੁੱਜ ਰਿਹਾ, ਦਸ ਕੁ ਮਿੰਟ ਹੋ ਗਏ ਭੁੰਨਦਿਆਂ ਨੂੰ ਤੇ ਹਜੇ ਦਸ ਮਿੰਟ ਹੋਰ ਲੱਗਣਗੇ, ਕਿਉਂਕਿ ਸਲੋ ਗੈਸ ਤੇ ਆਪਾਂ ਭੁੰਨਾਂਗੇ ਇਹਨੂੰ। ਹੌਲੀ ਹੌਲੀ ਕਲਰ ਚੇਂਜ ਹੋ ਜੂ ਇਹਦਾ। ਦੇਖੋ, ਬੇਸਣ ਆਪਣਾ ਹਲਕਾ ਜਿਹਾ ਗੋਲਡਨ ਹੋ ਗਿਆ, ਦੋ ਕੁ ਮਿੰਟ ਆਪਾਂ ਹੋਰ ਇਹਨੂੰ ਭੁੰਨਾਂਗੇ। ਘਿਓ ਛੱਡ ਗਿਆ ਹੁਣ। ਇਹ ਦੇਖੋ, ਬੇਸਣ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਹ ਚ ਪਾ ਦਿਆਂਗੇ ਪੀਸਿਆ ਹੋਇਆ ਸਮਾਨ। ਗੈਸ ਬੰਦ ਕਰ ਦਿਆਂਗੇ, ਕਿਉਂਕਿ ਇਹ ਤਾਂ ਹੁਣ ਇਸ ਤਰ੍ਹਾਂ ਹੀ ਰਲ ਜੂਗਾ ਬਿਨਾਂ ਗੈਸ ਚਲਾਏ। ਇਹ ਦੇਖਿਓ, ਹੁਣ ਆਪਾਂ ਸਮਾਨ ਰਲਾ ਦਿਆਂਗੇ ਸਾਰਾ।
ਇਹ ਆਪਾਂ ਬੂਰਾ ਖੰਡ ਪਾ ਦਿੱਤੀ। ਇਹ ਪੀਸਿਆ ਹੋਇਆ ਸਮਾਨ ਸਾਰਾ। ਹੁਣ ਆਪਾਂ ਚੰਗੀ ਤਰ੍ਹਾਂ ਰਲਾ ਦੇਣਾ। ਇਹ ਦੇਖੋ, ਪੰਜੀਰੀ ਆਪਣੀ ਬਣ ਕੇ ਤਿਆਰ ਆ ਤੇ ਹੁਣ ਆਪਾਂ ਠੰਡੀ ਹੋਈ ਨੂੰ ਕਿਸੇ ਭਾਂਡੇ ਵਿੱਚ ਕੱਢਾਂਗੇ ਇਹਨੂੰ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।